ਇਸ ਵੇਲੇ ਦੀ ਵੱਡੀ ਖਬਰ, ਪੰਜਾਬ ਸਰਕਾਰ ਨੇ ਇੱਕ ਐਕਸ਼ਨ ਲਿਆ। ਐਕਸ਼ਨ ਕਿਸ ਦੇ ਖਿਲਾਫ? ਦਰਅਸਲ ਭ੍ਰਿਸ਼ਟਾਚਾਰੀਆਂ ਦੇ ਖਿਲਾਫ ਐਕਸ਼ਨ ਜਿਸ ਤੋਂ ਲਿਆ ਜਾਂਦਾ, ਸਰਕਾਰ ਵੱਲੋਂ ਆਰਡਰ ਆਉਂਦੇ ਨੇ ਤਾਂ ਵਿਜੀਲੈਂਸ ਉੱਥੇ ਕੰਮ ਕਰਦਾ ਹੈ, ਪਰ ਇੱਥੇ ਵਿਜੀਲੈਂਸ ਦੇ ਮੁਖੀ ਨੂੰ ਹੀ ਸਸਪੈਂਡ ਕਰ ਦਿੱਤਾ ਗਿਆ ਹੈ। ਵਿਜੀਲੈਂਸ ਚੀਫ ਜਿਹੜੇ ਕਿ ਹਾਲੇ ਇੱਕ ਮਹੀਨਾ ਹੀ ਮਸਾਂ ਪੂਰਾ ਉਹਨਾਂ ਨੇ ਕੀਤਾ ਸੀ, ਹਾਲਾਂਕਿ ਕਾਫੀ ਵਾਰ ਵਿਜੀਲੈਂਸ ਦੇ ਮੁਖੀ ਬਦਲੇ ਜਾ ਚੁੱਕੇ ਨੇ। ਥੋੜ੍ਹੇ ਦਿਨਾਂ ਦੇ ਵਿੱਚ ਹੀ S P S Parmar I P S ਅਧਿਕਾਰੀ ਨੂੰ ਵਿਜੀਲੈਂਸ ਚੀਫ ਲਗਾਇਆ ਗਿਆ ਸੀ, ਉਹਨਾਂ ਨੂੰ ਖੁਦ ਨੂੰ ਸਸਪੈਂਡ ਕੀਤਾ ਹੈ ਤੇ ਪੰਜਾਬ ਸਰਕਾਰ ਨੇ ਇਸ ਮਾਮਲੇ 'ਚ ਇੱਕ ਵੱਡੀ ਮਿਸਾਲ ਪੇਸ਼ ਕਰ ਦਿੱਤੀ ਹੈ ਕਿ ਜਿਹੜੇ ਭ੍ਰਿਸ਼ਟਾਚਾਰੀਆਂ ਨੂੰ ਕਾਬੂ ਕਰਦੇ ਨੇ, ਜੇਕਰ ਉਸ ਏਜੰਸੀ ਦੇ, ਪੰਜਾਬ ਸਰਕਾਰ ਦੀ ਏਜੰਸੀ ਦੇ ਚੀਫ ਨੂੰ ਹੀ ਸਸਪੈਂਡ ਕਰ ਦਿੱਤਾ ਜਾਵੇ ਤੇ ਆਪਣੇ ਆਪ ਦੇ ਵਿੱਚ ਇੱਕ ਵੱਡੀ ਉਦਾਹਰਨ ਹੋ ਜਾਂਦੀ ਹੈ। ਅਸਲ ਦੇ ਵਿੱਚ ਇਹ ਜਿਹੜਾ ਡਰਾਈਵਿੰਗ ਲਾਇਸੈਂਸ ਘੁਟਾਲਾ ਦੱਸਿਆ ਜਾਂਦਾ ਹੈ, ਉਸ ਕਾਰਵਾਈ ਦੇ ਅਧੀਨ ਸਸਪੈਂਡ ਕੀਤਾ ਜਾਂਦਾ ਹੈ sps Parmar ਨੂੰ। ਤਾਂ ਇਸ ਸਾਰੀ ਕਹਾਣੀ ਦੇ ਪਿੱਛੇ ਜਾਂ ਕਿਹੜੇ ਸਬੂਤ, ਅੱਜ ਹੀ ਕਿਉਂ ਐਕਸ਼ਨ ਲਿਆ ਗਿਆ, ਹਾਲਾਂਕਿ ਉਸ ਨੂੰ ਹਾਲੇ ਤਾਜ਼ਾ ਤਾਜ਼ਾ ਹੀ ਵਿਜੀਲੈਂਸ ਚੀਫ ਲਗਾਇਆ ਗਿਆ, ਸਾਰੀ ਗੱਲਬਾਤ ਕਰਾਂਗੇ। ਮੇਰੇ ਨਾਲ ਸੀਨੀਅਰ ਪੱਤਰਕਾਰ ਜਗਤਾਰ ਸਿੰਘ ਭੁੱਲਰ ਜੀ ਜੁੜ ਚੁੱਕੇ ਹੈ। ਆ ਭੁੱਲਰ ਸਾਹਿਬ, ਜੋ ਹੁਣੇ-ਹੁਣੇ ਤਾਜ਼ਾ ਖਬਰ ਆ ਰਹੀ ਹੈ ਕਿ sps Parmar ਨੂੰ ਸਸਪੈਂਡ ਕੀਤਾ ਗਿਆ, ਦਰਅਸਲ ਸਸਪੈਂਸ਼ਨ ਦਾ ਕਾਰਨ ਕੀ ਬਣਿਆ sps Parmar ਦਾ?
ਦੇਖੋ, ਬਿਲਕੁਲ ਜਿੰਨਾ ਚਿਰ ਸੰਦੀਪ ਗੱਲ ਕੀਤੀ ਜਾਵੇ ਤਾਂ ਇੱਕ ਬਹੁਤ ਵੱਡਾ ਫੈਸਲਾ ਪੰਜਾਬ ਸਰਕਾਰ, ਖਾਸ ਕਰਕੇ ਸੂਬੇ ਦੇ ਮੁੱਖ ਮੰਤਰੀ bhagwant mann ਵੱਲੋਂ ਲਿਆ ਗਿਆ ਕਿ ਪਹਿਲੀ ਦਫਾ ਹੋਊਗਾ ਕਿ ਪੰਜਾਬ ਸਰਕਾਰ ਵੱਲੋਂ ਪੰਜਾਬ ਦੇ ਇਤਿਹਾਸ ਦੇ ਵਿੱਚ ਅਗਰ ਝਾਤੀ ਮਾਰੀ ਜਾਵੇ ਤਾਂ ਵਿਜੀਲੈਂਸ ਦੇ ਚੀਫ ਨੂੰ ਹੀ ਸਰਕਾਰ ਨੇ ਸਸਪੈਂਡ ਕਰ ਦਿੱਤਾ ਹੋਵੇ। ਔਰ ਇਹ ਬਹੁਤ ਵੱਡੀ ਖਬਰ ਆ, ਵੱਡਾ ਮਸਲਾ ਕਿ ਆਖਰ ਐਡੀ ਸਰਕਾਰ ਨੂੰ ਕੀ ਕਿ ਐਡਾ ਵੱਡਾ ਫੈਸਲਾ ਲੈਣਾ ਗਿਆ। ਵਿਜੀਲੈਂਸ ਬਿਊਰੋ ਦਾ ਮਤਲਬ ਹੁੰਦਾ ਹੈ ਕਿ ਭ੍ਰਿਸ਼ਟ ਲੋਕਾਂ ਨੂੰ ਫੜਨਾ, ਪੰਜਾਬ ਦੇ ਵਿੱਚ ਜੋ ਕਰਪਸ਼ਨ ਕਰ ਰਹੇ ਨੇ ਉਹਨਾਂ ਨੂੰ ਫੜਨਾ, ਚਾਹੇ ਉਹ ਸਿਵਲ ਪ੍ਰਸ਼ਾਸਨ ਦੇ ਨਾਲ ਜੁੜੇ ਹੋਣ ਲੋਕ ਜਾਂ ਪੁਲਿਸ ਪ੍ਰਸ਼ਾਸਨ ਦੇ ਨਾਲ ਜੁੜੇ ਲੋਕ।
ਜੀ
ਲੇਕਿਨ ਪਹਿਲੀ ਦਫਾ ਕਿ ਵਿਜੀਲੈਂਸ ਚੀਫ ਨੂੰ ਹੀ ਸਰਕਾਰ ਨੇ ਮੁਅੱਤਲ ਕਰ ਦਿੱਤਾ ਹੋਵੇ।
ਜੀ
ਤੀਹ ਦਿਨ ਹੋਏ ਨੇ ਹਲੇ sps Parmar ਹੋਣਾ ਨੂੰ ਪੰਜਾਬ ਵਿਜੀਲੈਂਸ ਦੇ ਚੀਫ ਲੱਗੇ ਹੋਏ ਨੂੰ, ਲੇਕਿਨ ਇਕੱਤੀਵੇਂ ਦਿਨ ਬਾਅਦ ਅੱਜ ਪੰਜਾਬ ਸਰਕਾਰ ਨੇ ਫੈਸਲਾ ਸੁਣਾ ਦਿੱਤਾ ਕਿ ਐਸਪੀਐਸ ਨੂੰ ਇੱਕ ਘਪਲੇਬਾਜ਼ ਦੇ ਮਸਲੇ ਦੇ ਵਿੱਚ, ਘੁਟਾਲੇ ਦੇ ਮਸਲੇ ਵਿੱਚ ਉਹਨਾਂ ਨੂੰ ਮੁਅੱਤਲ ਕੀਤਾ ਜਾਂਦਾ, ਨੌਕਰੀ ਤੋਂ ਉਹਨਾਂ ਨੂੰ ਸਸਪੈਂਡ ਕਰ ਦਿੱਤਾ ਗਿਆ।
ਜੀ
ਔਰ ਸਭ ਤੋਂ ਵੱਡੀ ਗੱਲ ਕਿ ਜਿੱਥੇ sps Parmar ਹੋਣਾ ਨੂੰ ਸਸਪੈਂਡ ਕੀਤਾ ਗਿਆ, ਉੱਥੇ ਹੀ ਐਸਐਸਪੀ vigilance Swarandeep Singh ਹੋਣਾ ਨੂੰ ਵੀ ਸਸਪੈਂਡ ਕਰ ਦਿੱਤਾ ਗਿਆ ਔਰ ਨਾਲ ਹੀ ਇੱਕ AIG vigilance harpreet Singh ਹੋਣਾ ਨੂੰ ਵੀ ਸਸਪੈਂਡ ਕਰ ਦਿੱਤਾ ਗਿਆ।
ਹੂੰ ਹੂੰ ਹੂੰ
ਇਹ ਤਿੰਨ ਜਿਹੜੇ ਵੱਡੇ ਅਫਸਰ ਨੇ, ਜਿਹੜੇ ਇੱਕ ਮੁਖੀ ਨਾਲ ਇੱਕ ਐਸਐਸਪੀ ਰੈਂਕ ਔਰ ਇੱਕ ਏਆਈਜੀ ਰੈਂਕ, ਉਹਨਾਂ ਨੂੰ ਵੀ ਮੁਅੱਤਲ ਕਰ ਦਿੱਤਾ ਗਿਆ।
ਹੂੰ ਜੀ ਹੂੰ ਹੂੰ
ਖਬਰ ਹੈ ਕਿ ਡਰਾਈਵਿੰਗ ਡਰਾਈਵਿੰਗ ਲਾਇਸੈਂਸ ਘੁਟਾਲੇ ਵਿੱਚ ਵਿਜੀਲੈਂਸ ਪ੍ਰਮੁੱਖ ਨੂੰ ਸਸਪੈਂਡ ਕੀਤਾ ਗਿਆ ਔਰ ਸਰਕਾਰ ਵੱਲੋਂ ਕਿਹਾ ਕਿ ਮੁੱਖ ਮੰਤਰੀ bhagwant mann ਸਾਹਿਬ ਦਾ ਇੱਕ ਸਖਤ ਆਦੇਸ਼ ਹੈ ਕਿ ਜੋ ਵੀ ਭ੍ਰਿਸ਼ਟਾਚਾਰੀਆਂ ਨੂੰ ਬਚਾਏਗਾ ਉਹ ਬਚੇਗਾ ਨਹੀਂ।
ਹੂੰ
ਔਰ ਵਿਜੀਲੈਂਸ ਦੇ ਨਾਲ ਏਆਈਜੀ ਅਤੇ ਐਸਐਸਪੀ ਨੂੰ ਵੀ ਸਸਪੈਂਡ ਕਰ ਦਿੱਤਾ ਗਿਆ।
ਹੂੰ
ਲਾਇਸੈਂਸ ਘੁਟਾਲੇ ਵਿੱਚ ਕਾਰਵਾਈ ਰੋਕਣ ਦੀ ਕੋਸ਼ਿਸ਼ ਆ, ਜਿਹਦੇ ਚੱਲਦੇ ਸਰਕਾਰ ਨੇ ਇਹਨਾਂ ਤਿੰਨ ਅਫਸਰਾਂ ਨੂੰ ਸਸਪੈਂਡ ਕਰ ਦਿੱਤਾ ਗਿਆ।
ਹੂੰ ਇਹ ਜਿਹੜਾ ਡਰਾਈਵਿੰਗ ਲਾਇਸੈਂਸ ਘੁਟਾਲਾ ਦੱਸਿਆ ਜਾਂਦਾ, ਜਿਸ ਦਾ ਕਾਰਨ ਬਣਿਆ ਇਹ ਸਸਪੈਂਸ਼ਨ ਆਰਡਰ, ਤਾਂ ਇਹ ਹੋਇਆ ਕਦੋਂ ਸੀ ਘੁਟਾਲਾ, ਕਿਸ ਵੱਲੋਂ ਕੀਤਾ ਗਿਆ, ਇਸ ਬਾਰੇ ਕੀ ਜਾਣਕਾਰੀ ਹੈ?
ਦੇਖੋ, ਇਹ ਤੇ ਲਾਜ਼ਮੀ ਤੌਰ ਤੇ ਇਹ ਜਿਹੜਾ ਪੰਜਾਬ ਦਾ ਟਰਾਂਸਪੋਰਟ ਵਿਭਾਗ ਹੋਊਗਾ, ਉਹਦੇ ਉਹਦੇ ਚ ਕੋਈ ਘਟ ਜਿਹੜਾ ਘਪਲਾ ਹੋਇਆ ਹੋਊਗਾ, ਵਿਜੀਲੈਂਸ ਨੂੰ ਜਾਂਚ ਸਰਕਾਰ ਨੇ ਸੌਂਪੀ ਹੋਏਗੀ, ਜਿਹਦੇ ਚੱਲਦਾ ਇਹ ਜਿਹੜਾ ਮਸਲਾ ਜਿਹੜਾ ਵਾ ਇਹ ਜਿਹੜਾ ਹੁਣ ਇਹ ਵਿਜੀਲੈਂਸ ਚੀਫ ਤੇ ਜਿਹੜੀ ਗਾਜ ਡਿੱਗੀ ਆ, ਹਾਲੇ ਮੋਟੀ ਡਿਟੇਲ ਜਿਹੜੀ ਸਾਹਮਣੇ ਨਹੀਂ, ਲੇਕਿਨ ਜੋ ਇਨਪੁਟ ਮਿਲੀ ਆ ਉਹ ਕਿ ਪੰਜਾਬ ਦੇ ਵਿੱਚ ਜਿਹੜੇ ਆਰਟੀਓ ਲੈਵਲ ਦੇ, ਡੀਟੀਓ ਲੈਵਲ ਦੇ ਅਧਿਕਾਰੀ, ਜਿਨ੍ਹਾਂ ਦੇ ਵਿੱਚ ਕਈ ਪੀਸੀਐਸ ਅਫਸਰ ਨੇ, ਉਹਨਾਂ ਨੂੰ ਚਾਰਜ ਸ਼ੀਟ ਕੀਤਾ ਹੋਇਆ ਸੀ, ਵਿਜੀਲੈਂਸ ਨੂੰ ਜਾਂਚ ਦਿੱਤੀ ਹੋਈ।
ਹੂੰ ਹੂੰ ਜੀ ਹੂੰ ਹੂੰ ਜੀ
ਉਹਦੇ 'ਚ ਘੱਟੋ ਘੱਟ ਚਾਰ ਪੰਜ ਜਿਹੜੇ ਨੇ ਪੀਸੀਐਸ ਅਫਸਰ ਸੀ, ਤੇ ਸ਼ਾਇਦ ਉੱਥੇ ਕਿਤੇ ਨਾ ਕਿਤੇ ਜਿਹੜੀ ਆ ਵਿਜੀਲੈਂਸ ਵਿਭਾਗ ਨੇ ਜਿਹੜੀ ਪ੍ਰੋਪਰ ਜਿਹੜੀ ਕਾਰਵਾਈ ਨਹੀਂ ਕੀਤੀ, ਜਿਸ ਕਰਕੇ ਅੱਜ ਮੁੱਖ ਮੰਤਰੀ ਭਗਵੰਤ ਮਾਨ ਨੂੰ ਇਹ ਵੱਡਾ ਐਕਸ਼ਨ ਲੈਣਾ ਪਿਆ।
ਹੂੰ ਹੂੰ ਜੀ
ਔਰ ਜਿਸ ਦੇ ਚੱਲਦਿਆਂ S P S Parmar A D G P rank ਦੇ ਅਧਿਕਾਰੀ ਨੇ, ਆਈਪੀਐਸ ਅਫਸਰ ਨੇ, ਉਹਨਾਂ ਨੂੰ ਸਰਕਾਰ ਨੇ ਮੁਅੱਤਲ ਕਰ ਦਿੱਤਾ ਹੈਗਾ। ਔਰ ਇਹ ਕਹਿ ਸਕਦੇ ਕਿ ਸਭ ਤੋਂ ਪਹਿਲਾਂ ਇਸ ਵਿਜੀਲੈਂਸ, ਜਦੋਂ ਇਹ ਪੰਜਾਬ ਸਰਕਾਰ ਰਹੀ ਹੈ, ਪੰਜਾਬ ਸਰਕਾਰ ਸਭ ਤੋਂ ਪਹਿਲਾਂ ਜਿਹੜੇ ਵਰਿੰਦਰ ਸ਼ਰਮਾ ਉਹ ਵਿਜੀਲੈਂਸ ਦੇ ਚੀਫ ਰਹੇ ਨੇ, ਉਹਨਾਂ ਨੇ ਉਸ ਪੀਰੀਅਡ ਦੇ ਦੌਰਾਨ ਬਹੁਤ ਸਾਰੇ ਕਾਂਗਰਸੀਆਂ ਨੂੰ, ਕਈ ਹੋਰ ਲੋਕਾਂ ਨੂੰ ਫੜਿਆ ਜਿਨ੍ਹਾਂ ਨੇ ਪਿਛਲੀਆਂ ਸਰਕਾਰਾਂ ਵਿੱਚ ਗੜਬੜੀਆਂ ਕੀਤੀਆਂ ਨੇ, ਲੇਕਿਨ ਉਸ ਤੋਂ ਬਾਅਦ ਉਹਨਾਂ ਨੂੰ ਵੀ ਸਰਕਾਰ ਨੇ ਹਟਾ ਕੇ ਖੁੱਡੇ ਲਾਈਨ ਲਾ ਦਿੱਤਾ।
ਹੂੰ ਜੀ ਹੂੰ ਹੂੰ ਹੂੰ
ਹਾਲਾਂ ਉਹਨਾਂ ਨੂੰ ਕਰੀਬ ਤਿੰਨ ਮਹੀਨੇ ਹੋਣ ਵਾਲੇ ਨੇ, ਸਰਕਾਰ ਨੇ ਵਰਿੰਦਰ ਸ਼ਰਮਾ ਨੂੰ ਕੋਈ ਨਿਯੁਕਤੀ ਨਹੀਂ ਦਿੱਤੀ।
ਹੂੰ ਜੀ
ਉਸ ਤੋਂ ਬਾਅਦ ਜੀ ਨਗੇਸ਼ਵਰ ਰਾਓ ਨੂੰ ਲਾ ਦਿੱਤਾ ਗਿਆ, ਜੀ ਨਗੇਸ਼ਵਰ ਰਾਓ ਤੋਂ ਬਾਅਦ ਉਹਨਾਂ ਨੂੰ ਹਟਾ ਦਿੱਤਾ ਗਿਆ, ਫਿਰ sps Parmar ਨੂੰ ਲਗਾ ਦਿੱਤਾ ਗਿਆ ਤੇ ਅੱਜ sps Parmar ਨੂੰ ਵੀ ਅਹੁਦੇ ਤੋਂ ਮੁਅੱਤਲ ਕਰ ਦਿੱਤਾ।
ਹੂੰ ਹੂੰ ਹੂੰ
ਸੰਦੀਪ, ਤੁਹਾਨੂੰ ਯਾਦ ਹੋਏਗਾ ਕਿ ਵਰਿੰਦਰ ਸ਼ਰਮਾ ਜਿਹੜੇ ਉਸ ਸਮੇਂ ਵਿਜੀਲੈਂਸ ਦੇ ਡਾਇਰੈਕਟਰ ਸਨ, ਉਹਨਾਂ ਦੇ ਨਾਲ ਇੱਕ ਏਆਈਜੀ ਰੈਂਕ ਦੇ ਅਧਿਕਾਰੀ ਸਨ ਮਨਮੋਹਨ ਸ਼ਰਮਾ, ਉਹਨਾਂ ਨੇ ਵੀ ਪੰਜਾਬ ਕਾਂਗਰਸ ਦੇ ਇੱਕ ਸਾਬਕਾ ਮੰਤਰੀ ਨੂੰ ਰਿਸ਼ਵਤ ਦੇਣ ਦੇ ਦੋਸ਼ ਦੇ ਵਿੱਚ ਗ੍ਰਿਫਤਾਰ ਕੀਤਾ ਸੀ।
ਜੀ ਜੀ ਹੂੰ
ਹਾਲਾਂਕਿ ਉਸ ਸਮੇਂ ਮਨਮੋਹਨ ਸ਼ਰਮਾ ਹੋਣਾ ਨੇ, ਪੰਜਾਬ ਵਿਜੀਲੈਂਸ ਨੇ, ਪੰਜਾਬ ਸਰਕਾਰ ਨੇ ਬੜੀ ਮਨਮੋਹਨ ਸ਼ਰਮਾ ਦੀ ਪਿੱਠ ਥਾਪੜੀ ਸੀ ਕਿ ਕਿੱਡਾ ਇਮਾਨਦਾਰ ਬੰਦਾ, ਜਿਸ ਨੇ ਕਾਂਗਰਸ ਪਾਰਟੀ ਦੇ ਇੱਕ ਸਾਬਕਾ ਮੰਤਰੀ ਨੂੰ ਇਸ ਕਰਕੇ ਉਹਨੇ ਮਨਮੋਹਨ ਸ਼ਰਮਾ ਨੂੰ ਹੀ ਪੰਜਾਹ ਲੱਖ ਰੁਪਈਆ ਰਿਸ਼ਵਤ ਦੇਣ ਦੇ ਗੱਲ ਕੀਤੀ ਸੀ।
ਹੂੰ ਹੂੰ
ਲੇਕਿਨ ਜਦੋਂ ਵਰਿੰਦਰ ਸ਼ਰਮਾ ਨੂੰ ਅਹੁਦੇ ਤੋਂ ਹਟਾ ਕੇ ਖੁੱਡੇ ਲਾਈਨ ਲਾਇਆ ਗਿਆ, ਉਸ ਤੋਂ ਬਾਅਦ ਮਨਮੋਹਨ ਸ਼ਰਮਾ ਨੂੰ ਵੀ ਹਾਲੇ ਤੱਕ ਜਿਹੜੀ ਵਾ ਸਰਕਾਰ ਨੇ ਜ਼ਿੰਮੇਵਾਰੀ ਨਹੀਂ ਦਿੱਤੀ ਹੈਗੀ, ਉਹ ਵੀ ਸਵਾਲੀ ਦੇ ਸਵਾਲਾਂ ਦੇ ਘੇਰੇ ਵਿੱਚ ਆ ਕਿ
ਹੂੰ ਹਾਲਾਂਕਿ ਉਹਨਾਂ ਵੇਲਿਆਂ ਦੇ ਵਿੱਚ ਜਿਹੜੀ ਵਿਜੀਲੈਂਸ ਨੇ ਕਾਰਵਾਈ ਕੀਤੀਆਂ, ਦੋ ਵੱਡੀਆਂ ਉਦਾਹਰਨਾਂ ਨੇ ਸਾਬਕਾ ਮੰਤਰੀਆਂ ਦੀਆਂ, ਉਹ ਐਫ ਆਈ ਆਰ ਵੀ ਬਹੁਤ ਸਮੇਂ ਤੋਂ ਇਸ ਤਰ੍ਹਾਂ ਕਦੇ ਨਹੀਂ ਹੋਇਆ ਕਿ ਵਿਜੀਲੈਂਸ ਵੱਲੋਂ ਦਰਜ ਐਫ ਆਈ ਆਰ ਕੁਐਸ਼ ਹੋਈ ਹੋਵੇ, ਉਹ ਵੀ ਹਾਈ ਕੋਰਟ ਨੇ ਵਿਜੀਲੈਂਸ ਨੂੰ ਵੱਡਾ ਝਟਕਾ ਦਿੱਤਾ ਸੀ।
ਲਾਜ਼ਮੀ ਤੌਰ ਤੇ। ਔਰ ਉਸ ਤੋਂ ਬਾਅਦ ਦੋਨਾਂ ਅਫਸਰਾਂ ਨੂੰ ਸਰਕਾਰ ਨੇ ਜ਼ਿੰਮੇਵਾਰੀ ਵੀ ਨਹੀਂ ਦਿੱਤੀ। ਜਿਸ ਬੰਦੇ ਨੇ ਪੰਜਾਹ ਲੱਖ ਰੁਪਈਆ ਠੁਕਰਾ ਦਿੱਤਾ ਹੋਵੇ, ਸਰਕਾਰ ਦਾ ਸਾਬਕਾ ਸਰਕਾਰ ਦਾ ਮੰਤਰੀ ਫੜਿਆ ਹੋਵੇ, ਉਹਨੂੰ ਵੀ ਖੁੱਡੇ ਲਾਈਨ ਲਾ ਦਿੱਤਾ ਗਿਆ, ਦਾ ਮਤਲਬ ਉਹ ਵੀ ਸਵਾਲਾਂ ਦੇ ਘੇਰੇ ਵਿੱਚ ਸਨ।
ਹੂੰ
ਤੇ ਹੁਣ sps Parmar ਨੂੰ ਲਾਇਆ ਗਿਆ।
ਹੂੰ
sps Parmar ਨੂੰ ਅੱਜ ਤੀਹ ਦਿਨ ਹੋਏ ਨੇ ਤੇ ਅੱਜ ਹੀ ਉਹਨਾਂ ਨੂੰ ਮਹਿਕਮੇ ਸਰਕਾਰ ਵੱਲੋਂ, ਕਿਉਂਕਿ ਵਿਜੀਲੈਂਸ ਵਿਭਾਗ ਦੀ ਜ਼ਿੰਮੇਵਾਰੀ ਖੁਦ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਕੋਲ ਹੈ, ਤੇ ਇੱਕ ਵੱਡੀ ਕਾਰਵਾਈ ਕੀਤੀ ਹੈ।
ਹੂੰ
ਔਰ ਸ਼ਾਇਦ ਜੇ ਅਗਰ ਨਾ ਮੈਂ ਗਲਤ ਹੋਇਆ, ਆਪਣੇ ਜਿਹੜੀ ਪੱਤਰਕਾਰੀ ਕੈਰੀਅਰ ਦੇ ਦੌਰਾਨ ਅੱਜ ਤੱਕ ਪੰਜਾਬ ਵਿਜੀਲੈਂਸ ਬਿਊਰੋ ਦਾ ਮੁਖੀ ਨੂੰ ਸਸਪੈਂਡ ਕੀਤਾ ਹੋਵੇ, ਇਸ ਤੋਂ ਪਹਿਲਾਂ ਪਿਛਲੀਆਂ ਸਰਕਾਰਾਂ ਤੇ ਝਾਤੀ ਮਾਰੀਏ ਤਾਂ ਕਦੀ ਅਜਿਹੀ ਕਹਾਣੀ ਬਾਹਰ ਨਹੀਂ ਸਾਹਮਣੇ ਆਈ।
ਹੂੰ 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 ਜੀ ਜੀ ਵਿਜੀਲੈਂਸ ਚੀਫ ਦੇ ਉੱਤੇ ਦੋਸ਼ ਜ਼ਰੂਰ ਲੱਗਦੇ ਰਹੇ ਆ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਵੇਲੇ ਵੀ, ਪਰ ਕਦੇ ਸਸਪੈਂਸ਼ਨ ਦਾ ਨਹੀਂ ਸੀ ਆਇਆ ਆਰਡਰ।
ਦੇਖੋ, ਵਿਜੀਲੈਂਸ ਚੀਫ ਪਹਿਲਾਂ ਵੀ ਲੱਗਦੇ ਰਹੇ ਜਿਵੇਂ ਤੁਸੀਂ ਜ਼ਿਕਰ ਕੀਤਾ, ਪਰ ਉਹ ਜਿਹਦੀ ਸਰਕਾਰ ਉਹਦੇ ਹੀ ਪੁਰਾਣੇ ਵਿਜੀਲੈਂਸ ਹੱਥ ਠੋਕੇ ਬਣਦੇ ਰਹੇ ਨੇ।
ਹੂੰ
ਜਿਹਦੀ ਸਰਕਾਰ ਦੇ ਕਹਿਣ ਤੇ ਮੁਕੱਦਮੇ ਦਰਜ ਕਰਦੇ, ਅਗਲੀ ਸਰਕਾਰ ਆਉਂਦੀ ਸੀ ਤੇ ਮੁਕੱਦਮੇ ਕੈਂਸਲ ਵੀ ਹੋ ਜਾਂਦੇ।
ਹੂੰ
ਇਹ ਇੱਕ ਜਿਹੜੀ ਆ ਰੀਤ ਚੱਲਦੀ ਆ ਰਹੀ ਸੀ।
ਹੂੰ
ਲੇਕਿਨ ਵਿਜੀਲੈਂਸ ਬਿਊਰੋ ਦਾ ਡਾਇਰੈਕਟਰ ਚੀਫ ਹੀ ਜਿਹੜਾ ਵਿਜੀਲੈਂਸ ਬਿਊਰੋ ਦਾ, ਉਹ ਅਗਰ ਸਰਕਾਰ ਨੂੰ ਅਗਰ ਸਸਪੈਂਡ ਕਰਨਾ ਪਿਆ ਹੋਵੇਗਾ ਤੇ ਲਾਜ਼ਮੀ ਤੌਰ ਤੇ ਦਾਲ ਦੇ ਵਿੱਚ ਕੁਝ ਕਾਲਾ, ਜਾਂ ਕਹਿੰਦੇ ਹੁੰਦੇ ਨਾ ਕਿ ਦਾਲ ਦੇ ਵਿੱਚ ਕੁਝ ਕਾਲਾ ਨਹੀਂ, ਸਾਰੀ ਦਾਲ ਹੀ ਕਾਲੀ ਆ।
ਹੂੰ ਹੂੰ ਹੂੰ
ਹੁਣ ਸਵਾਲ ਹੈ ਕਿ ਉਹ ਜਿਹੜਾ,
ਵੈਸੇ ਆਪਾਂ ਦੇਖਿਆ ਕਈ ਭ੍ਰਿਸ਼ਟਾਚਾਰ ਕੇਸਾਂ ਦੇ ਵਿੱਚ ਆਈਏਐਸ ਅਫਸਰ ਜਾਂ ਆਈਪੀਐਸ ਅਫਸਰ ਹੁੰਦੇ ਨੇ ਤਾਂ ਸਰਕਾਰ ਬਚਾਅ ਕਰਦੀ ਹੀ ਦਿਖਾਈ ਦਿੱਤੀ ਹੈ, ਕਈ ਕੇਸ ਇਸ ਤਰ੍ਹਾਂ ਦੇ ਨੇ ਸਰਕਾਰ ਦੇ ਦੌਰਾਨ, ਪਰ ਇਹ ਇੱਕ ਪਹਿਲੀ ਉਦਾਹਰਨ ਮੰਨੀ ਜਾਵੇ ਇਸ ਸਰਕਾਰ ਦੇ ਦੌਰਾਨ ਕਿ ਆਈਪੀਐਸ ਅਫਸਰ ਵੀ ਨਹੀਂ ਬਖਸ਼ਿਆ ਗਿਆ।
ਦੇਖੋ, ਸਭ ਤੋਂ ਵੱਡੀ ਗੱਲ ਸੰਦੀਪ, ਦੇਸ਼ ਦੇ ਅੰਦਰ ਤਿੰਨ ਤਰ੍ਹਾਂ ਦੇ ਆਈਏਐਸ ਤੇ ਆਈਪੀਐਸ ਅਫਸਰ ਹੁੰਦੇ ਨੇ।
ਹੂੰ
ਇੱਕ ਹੁੰਦੇ ਨੇ ਡਾਇਰੈਕਟ ਆਈਪੀਐਸ ਤੇ ਆਈਏਐਸ ਅਫਸਰ, ਜਿਹੜੇ ਸਿਵਲ ਸਰਵਿਸ ਕਰੈਕ ਕਰਕੇ ਆਪਣੇ ਆਪ ਨੂੰ ਕਹਿੰਦੇ ਕਿ ਉਹਨਾਂ ਦੇ ਵੱਡੇ ਵਾਂਗ ਕੋਈ ਪੜ੍ਹਿਆ ਲਿਖਿਆ ਤੇ ਇਮਾਨਦਾਰ ਨਹੀਂ ਹੈ।
ਜੀ ਜੀ ਹੂੰ
ਫਿਰ ਆ ਜਾਂਦੇ ਨੇ ਆਈਏਐਸ ਆਈਪੀਐਸ ਉਹ ਅਫਸਰ ਜਿਹੜੇ ਪੀਪੀਐਸ ਤੇ ਪੀਸੀਐਸ ਅਫਸਰ ਤੋਂ ਪ੍ਰਮੋਟ ਹੁੰਦੇ ਨੇ।
ਜੀ
ਫਿਰ ਤੀਜੇ ਤਰ੍ਹਾਂ ਦੇ ਆਈਏਐਸ ਆ ਜਾਂਦੇ ਨੇ, ਆਈਪੀਐਸ ਆ ਜਾਂਦੇ ਨੇ ਜਿਹੜੇ ਕੁਝ ਆਸ਼ਰਿਤ ਗਰਾਊਂਡ ਦੇ ਆਧਾਰ ਤੇ ਹੁੰਦੇ ਨੇ ਜਾਂ ਨਾਨ ਸਟੇਟ ਸਿਵਲ ਕਾਡਰ ਤੋਂ ਪਾਸੇ ਹੈਗੇ ਨੇ।
ਹੂੰ
sps Parmar ਹੋਣੀ ਇਹ ਪੀਸੀਐਸ ਪੀਪੀਐਸ ਆਫੀਸਰ ਸੀ, ਮਹਿਕਮੇ ਦੇ ਵਿੱਚ ਇੰਸਪੈਕਟਰ ਰੈਂਕ ਤੇ ਭਰਤੀ ਹੋਏ, ਫਿਰ ਪ੍ਰਮੋਟ ਪ੍ਰਮੋਟ ਹੋ ਗਏ, ਪੀਪੀਐਸ ਅਫਸਰ ਬਣ ਗਏ, ਫਿਰ ਉਹ ਆਈਪੀਐਸ ਅਫਸਰ ਬਣ ਗਏ।
ਹੂੰ ਜੀ
ਇਸ ਕਰਕੇ ਡਾਇਰੈਕਟ ਜਿਹੜਾ ਆਈਪੀਐਸ ਅਫਸਰ ਹੁੰਦਾ ਉਹਨੂੰ ਸਰਕਾਰਾਂ ਜ਼ਿਆਦਾ ਹੱਥ ਨਹੀਂ ਪਾਉਂਦੀਆਂ ਕਿਉਂਕਿ ਉਹਨਾਂ ਦੀ ਲੌਬੀ ਤਗੜੀ ਹੁੰਦੀ ਹੈ।
ਹੂੰ
ਜਿਹੜੇ ਏਦਾਂ ਪ੍ਰਮੋਟੀ ਹੁੰਦੇ ਸ਼ਾਇਦ ਉਹਨਾਂ ਦੀ ਜਿਹੜੀ ਹੈ ਸਰਕਾਰਾਂ ਦੇ ਵਿੱਚ ਘੱਟ ਸੁਣਵਾਈ ਹੁੰਦੀ ਹੈ, ਪਰ ਉਹ ਇੱਕ ਵੱਖਰਾ ਵਾ, ਉਹ ਆਪਣੇ ਆਪ ਨੂੰ ਉਹ ਇੱਕ ਆਈਪੀਐਸ ਆਈਏਐਸ ਆਫੀਸਰ ਤੇ ਜਿਹੜੀ ਲੌਬੀ ਆ ਉਹ ਆਪਣੇ ਆਪ ਨੂੰ ਵੱਖਰੇ ਤੌਰ ਤੇ ਪੇਸ਼ ਕਰਦੀ।
ਹੂੰ
ਪਰ ਜਿਹੜਾ ਇਹ ਮਸਲਾ ਕਿ sps Parmar ਹੋਣੀ ਕਿਉਂਕਿ ਪ੍ਰਮੋਟੀ ਨੇ, ਪ੍ਰਮੋਟੀ ਆਈਪੀਐਸ ਆਫੀਸਰ ਨੇ, ਉਹ ਵੱਖਰੀ ਗੱਲ ਹੈ ਕਿ ਚਲੋ ਬੰਦਾ ਆਪਣੀ ਸਰਵਿਸ ਦੇ ਆਧਾਰ ਤੇ, ਸੀਨੀਅਰਟੀ ਦੇ ਆਧਾਰ ਤੇ, ਕੰਮ ਦੇ ਆਧਾਰ ਤੇ ਬੰਦਾ ਆਈਪੀਐਸ ਅਫਸਰ ਬਣ ਗਿਆ, ਏਡੀਜੀਪੀ ਰੈਂਕ ਦੇ ਅਹੁਦੇ ਤੇ ਪਹੁੰਚ ਚੁੱਕਾ।
ਹੂੰ ਜੀ
ਲੇਕਿਨ ਸਭ ਤੋਂ ਵੱਡੀ ਗੱਲ ਹੈ ਕਿ ਕਿਹੋ ਇਹੋ ਜਿਹਾ ਕਿਹੜਾ ਮਸਲਾ ਸੀ ਕਿ ਸਰਕਾਰ ਨੂੰ ਤੁਰੰਤ ਉਹਨਾਂ ਨੂੰ ਜਿਹੜਾ ਵਾ ਉਹ ਸਸਪੈਂਡ ਕਰਨਾ ਪਿਆ। ਇਹ ਬਹੁਤ ਆਪਣੇ ਆਪ 'ਚ ਇੱਕ ਵੱਡਾ ਸਵਾਲ ਆ ਕਿ ਆਖਰ ਫਿਰ vigilance bureau ਤੇ ਜਿਹੜਾ ਵਾ ਉਹ ਲੋਕੀ ਭਰੋਸਾ ਕਿਵੇਂ ਕਰਨਗੇ ਕਿ vigilance bureau ਦਾ ਡਾਇਰੈਕਟਰ ਜਿਹੜਾ ਹੀ ਸਸਪੈਂਡ ਕਰ ਦਿੱਤਾ ਗਿਆ, ਚੀਫ ਹੀ ਸਸਪੈਂਡ ਕਰ ਦਿੱਤਾ ਗਿਆ, ਜਦ ਫਿਰ ਵਿਜੀਲੈਂਸ ਸਮੁੱਚੀ ਕਿਵੇਂ ਦਾਗੀ ਬਣ ਗਈ ਜਾਂ ਕਾਲੀ ਹੋ ਗਈ।
ਹੂੰ ਜੀ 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 ਹੂੰ ਹੂੰ
ਔਰ ਸਭ ਤੋਂ ਵੱਡੀ ਗੱਲ ਹੈ ਕਿ ਕੀ ਇਹ ਜਿਹੜਾ ਘੁਟਾਲਾ ਹੋਇਆ, ਜਿਹੜਾ ਡਰਾਈਵਿੰਗ ਲਾਇਸੈਂਸ ਘੁਟਾਲਾ ਗਿਆ, ਇਹ ਅਸਲੀ ਜੜ ਜਾਂ ਕੁਝ ਹੋਰ ਜੜ ਆ?
ਹੂੰ ਹੂੰ
ਕਿਉਂਕਿ ਇਹ ਦੱਸਿਆ ਕਿ ਜੀ ਨਗੇਸ਼ਵਰ ਰਾਓ ਵੀ ਬੜੇ ਇਮਾਨਦਾਰ ਆਫੀਸਰ ਮੰਨੇ ਗਏ ਨੇ, ਪਰ ਜਦੋਂ ਸਰਕਾਰਾਂ ਕਿਸੇ ਇਮਾਨਦਾਰ ਬੰਦੇ ਕੋ ਕੰਮ ਕਰਵਾਉਣਾ ਚਾਹੁੰਦੀਆਂ ਹੋਣ, ਉਹ ਨਾ ਕੰਮ ਕਰਨ ਤੇ ਉਹਨਾਂ ਨੂੰ ਅਹੁਦੇ ਤੋਂ ਹਟਾਇਆ ਜਾਂਦਾ ਹੈਗਾ।
ਹੂੰ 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 ਜੀ
ਤੇ ਇਸੇ ਕਰਕੇ ਜੀ ਨਗੇਸ਼ਵਰ ਰਾਓ ਦੇ ਸਾਹਮਣੇ ਸਰਕਾਰ ਨੇ ਜੋ ਸੂਤਰ ਦੱਸਦੇ ਕਿ ਫਾਈਲਾਂ ਰੱਖੀਆਂ ਸੀ, ਜਿਹੜੇ ਉਹਨੇ ਕਿਹਾ ਸੀ ਕਿ ਕਾਨੂੰਨ ਮੁਤਾਬਕ ਜਾਂ ਜਿਹੜੇ ਕਾਗਜ਼ ਬੋਲਦੇ ਨੇ ਉਹਨਾਂ ਦੇ ਆਧਾਰ ਤੇ ਕਿਸੇ ਦੀ ਗ੍ਰਿਫਤਾਰੀ ਨਹੀਂ ਹੋ ਸਕਦੀ।
ਹੂੰ
ਤੇ ਸ਼ਾਇਦ ਇਸੇ ਕਰਕੇ ਨਾ ਹਟਾ ਕੇ ਫਿਰ sps Parmar ਨੂੰ ਲਗਾਇਆ ਗਿਆ ਸੀ।
ਹੂੰ।
ਔਰ ਇੱਕ ਇਹ ਵੀ ਹੈ ਕਿ ਕਈ ਜਿਹੜੇ ਪ੍ਰਮੋਟੀ ਅਫਸਰ ਨੇ, ਉਹ ਸਰਕਾਰਾਂ ਅੱਗੇ ਛੇਤੀ ਝੁਕ ਜਾਂਦੇ ਨੇ, ਇਸ ਕਰਕੇ ਪ੍ਰਮੋਟੀ ਅਫਸਰਾਂ ਨੂੰ ਅਹੁਦੇ ਵੀ ਚੰਗੇ ਮਿਲ ਜਾਂਦੇ ਹੈਗੇ ਨੇ, ਜ਼ਿਲ੍ਹਾ ਲੈਵਲ ਤੇ ਵੀ ਤੇ ਸਟੇਟ ਹੈੱਡਕੁਆਟਰ ਦੇ ਨੇ।
ਹੂੰ। ਜੀ। ਹੂੰ।
ਪਰ sps Parmar ਦੇ ਨਾਲ ਕੀ ਹੋਇਆ ਕਿ ਸਰਕਾਰ ਦੀ ਮੰਨੀ ਨਹੀਂ ਗਈ ਜਾਂ ਫਿਰ ਵਾਕਈ ਜਿਹੜਾ ਜਿਹੜਾ ਇਹ ਘੁਟਾਲਾ ਵਾ, ਇਸ ਘੁਟਾਲੇ ਦੇ ਵਿੱਚ ਉਹਨਾਂ ਨੇ ਕਾਰਵਾਈ ਅੱਗੇ ਨਹੀਂ ਵਧਾਈ, ਇਹ ਆਪਣੇ ਆਪ ਇੱਕ ਜਾਂਚ ਦਾ ਵਿਸ਼ਾ, ਲੇਕਿਨ ਫਿਲਹਾਲ ਸਸਪੈਂਡ ਕਰ ਦਿੱਤੇ ਗਏ ਨੇ।
ਜੀ। ਹੂੰ।
ਸਰਕਾਰ ਨੇ ਪਹਿਲਾਂ ਹੀ ਰਜੇਸ਼ ਤ੍ਰਿਪਾਠੀ ਜਿਹੜੇ ਪੀਸੀਐਸ ਤੋਂ ਆਈਏਐਸ ਅਫਸਰ ਬਣੇ, ਮੁਕਤਸਰ ਦੇ ਡਿਪਟੀ ਕਮਿਸ਼ਨਰ ਸੀ, ਉਹਨਾਂ ਨੂੰ ਵੀ ਸਸਪੈਂਡ ਕੀਤਾ ਸੀ, ਹਾਲੇ ਤੱਕ ਉਹ ਬਹਾਲ ਨਹੀਂ ਹੋਏ।
ਜੀ ਜੀ। ਹੂੰ। ਹੂੰ।
ਹੁਣ sps Parmar ਨਾਲ ਦੋ ਆਫੀਸਰ, ਉਹ ਵੀ ਪ੍ਰਮੋਟੀ ਪੀਸੀਐਸ ਆਫੀਸਰ ਹੀ ਨੇ, ਉਹਨਾਂ ਦੇ ਵਿੱਚ ਉਹ ਉਹ ਵੀ ਸਵਰਨਜੀਤ ਹੋਣੀ ਤੇ ਹਰਪ੍ਰੀਤ ਸਿੰਘ ਹੋਣੀ, ਉਹਨਾਂ ਨੂੰ ਵੀ ਨਾਲ ਸਸਪੈਂਡ ਕਰ ਦਿੱਤੇ ਗਏ ਤਿੰਨੇ ਹੈੱਡਕੁਆਟਰ ਤੇ।
ਹੂੰ। ਜੀ। ਹੂੰ। ਜੀ।
ਚਲੋ ਵਿਜੀਲੈਂਸ ਚੀਫ ਹੈੱਡਕੁਆਟਰ ਤੋਂ ਵੀ ਨਾਲ ਜਿਹੜੇ ਦੋ ਆਫੀਸਰ ਸੀ, ਉਹ ਵੀ ਵਿਜੀਲੈਂਸ ਜਿਹੜਾ ਦਫ਼ਤਰ ਚ ਮੋਹਾਲੀ ਦੇ ਵਿੱਚ ਸਥਿਤ, ਉੱਥੇ ਹੀ ਤੈਨਾਤ ਸਨ, ਉਹਨਾਂ ਨੂੰ ਵੀ ਜਿਹੜਾ ਸਰਕਾਰ ਨੇ ਜਿਹੜਾ ਮੁਅੱਤਲ ਕਰ ਦਿੱਤਾ।
ਹੂੰ।
ਹੁਣ ਸਭ ਤੋਂ ਵੱਡੀ ਸਵਾਲ ਆ ਕਿ ਹੁਣ ਸਰਕਾਰ ਇੱਥੇ ਤਿੰਨ ਅਹੁਦਿਆਂ ਤੇ ਕਿਹੜੇ ਅਫਸਰ ਲਾਏਗੀ? ਹੁਣ ਪੰਜਾਬ ਵਿਜੀਲੈਂਸ ਬਿਊਰੋ ਦਾ ਚੀਫ ਕੌਣ ਹੋਏਗਾ, ਨਾਲ ਐਸਐਸਪੀ ਕੌਣ ਹੋਏਗਾ, ਏਆਈਜੀ ਕੌਣ ਹੋਏਗਾ?
ਹੂੰ। ਹੂੰ।
ਉਹ ਸਰਕਾਰ ਨੂੰ ਕਿਉਂਕਿ ਆਰਡਰ ਅੱਜ ਹੀ ਕਰਨੇ ਪੈਣਗੇ ਜਾਂ ਕੱਲ ਕਰਨੇ ਪੈਣਗੇ। ਤੇ ਕੀ ਹੁਣ ਪੰਜਾਬ ਦੇ ਜਿਹੜੇ ਅਫਸਰ ਨੇ, ਜਿਹੜੇ ਆਈਪੀਐਸ ਆਫੀਸਰ ਨੇ, ਕੀ ਉੱਥੇ ਲੱਗਣਗੇ ਜਾਂ ਕੋਈ ਚੀਫ ਲੱਗਣ ਨੂੰ ਤਿਆਰ ਹੋਏਗਾ?
ਹੂੰ। ਹੂੰ। ਜੀ।
ਕਿਉਂਕਿ ਹੋ ਸਕਦਾ ਹੈ ਕਿ ਸਰਕਾਰ ਨੇ ਕੁਝ ਅਜਿਹੇ ਅੱਗੇ ਕੰਮ ਰੱਖੇ ਹੋਣ, ਅਜਿਹੀਆਂ ਫਾਈਲਾਂ ਅੱਗੇ ਰੱਖੀਆਂ ਹੋਣ ਜਿਹੜੀਆਂ ਕਾਨੂੰਨ ਮੁਤਾਬਕ ਉਸ ਤੇ ਕਾਰਵਾਈ ਨਾ ਹੁੰਦੀ ਹੋਵੇ, ਜਾਂ ਵਾਕਈ ਇਹ ਜਿਹੜਾ ਮਸਲਾ ਜਿਹੜਾ ਡਰਾਈਵਿੰਗ ਲਾਇਸੈਂਸ ਵਾਲਾ, ਇਹਦੀ ਅਸਲੀ ਜੜ ਕੀ ਹੈ, ਔਰ ਇਹ ਪੁਰਾਣਾ ਮਸਲਾ ਸੀ ਕਿ ਅਚਾਨਕ ਇੰਨਾ ਜਿਹੜਾ ਘੁਟਾਲਾ ਆ।
ਹੂੰ। ਜੀ। ਹੂੰ। ਹੂੰ।
ਜੇ ਡਰਾਈਵਿੰਗ ਲਾਇਸੈਂਸ ਵਾਲਾ ਘੁਟਾਲਾ ਹੈਗਾ ਵਾ, ਤੇ ਫਿਰ ਜਿਹੜਾ ਟਰਾਂਸਪੋਰਟ ਵਿਭਾਗ ਆ, ਜਿਹਦੇ ਅੰਦਰ ਆਰਟੀਓ, ਡੀਟੀਓ ਆਉਂਦੇ ਨੇ, ਉਹ ਡਿਪਾਰਟਮੈਂਟ ਜਿਹੜੇ ਨੇ, ਉਸ ਡਿਪਾਰਟਮੈਂਟ ਨੇ ਉਹ ਜਿਹੜੇ ਆਫੀਸਰ ਸਨ ਜਿਨ੍ਹਾਂ ਦੇ ਨਾਮ ਤੇ ਡਰਾਈਵਿੰਗ ਲਾਇਸੈਂਸ ਬੋਲਦਾ, ਉਹਨਾਂ ਨੂੰ ਮਹਿਕਮੇ ਨੇ ਕਿਉਂ ਨਹੀਂ ਸਸਪੈਂਡ ਕੀਤਾ?
ਹੂੰ। ਹੂੰ। ਹੂੰ।
ਟਰਾਂਸਪੋਰਟ ਵਿਭਾਗ ਦੀ ਵੱਲੋਂ ਜਿਹੜੀ ਕਾਰਵਾਈ ਹੈ, ਉਹਨਾਂ ਨੇ ਉਹਨਾਂ ਜਿਹੜੇ ਜ਼ਿੰਮੇਵਾਰ ਆਫੀਸਰ ਸੀ ਉਹਨਾਂ ਨੂੰ ਸਸਪੈਂਡ ਕਿਉਂ ਨਹੀਂ ਕੀਤਾ?
ਜੀ।
ਤੇ ਜੇ ਉਹਨਾਂ ਨੇ ਸਸਪੈਂਡ ਨਹੀਂ ਕੀਤਾ, ਕਿ ਉੱਥੇ ਮਹਿਕਮੇ ਦੇ ਵਿੱਚ ਕਿਹੋ ਜਿਹੀ ਕਾਰਵਾਈ ਚੱਲ ਰਹੀ ਹੈਗੀ? ਤੇ ਜਿਹੜਾ ਮਾਮਲਾ ਵਿਜੀਲੈਂਸ ਕੋਲ ਪਹੁੰਚਿਆ, ਕੀ ਉਹ ਟਰਾਂਸਪੋਰਟ ਵਿਭਾਗ ਨੇ ਜਾਂ ਪੰਜਾਬ ਸਰਕਾਰ ਨੇ ਵਿਜੀਲੈਂਸ ਨੂੰ ਸੌਂਪਿਆ ਸੀ? ਤੇ ਜੇ ਵਿਜੀਲੈਂਸ ਨੂੰ ਮਾਮਲਾ ਪੂਰਾ ਸੌਂਪਿਆ ਗਿਆ ਸੀ, ਤੇ ਵਿਜੀਲੈਂਸ ਨੇ ਅੱਗੇ ਜਿਹੜੀ ਕਾਰਵਾਈ ਉਹ ਕਿਉਂ ਨਹੀਂ ਕੀਤੀ?
ਹੂੰ।
ਕੀ ਇਹ ਜਿਹੜੀ ਪੈਂਡਿੰਗ ਫਾਈਲ ਸੀ, ਇਹ ਇਹ ਪਿਛਲੇ ਤੀਹ ਦਿਨਾਂ ਦੇ ਵਿੱਚ ਆਈ ਹੈ ਜਦੋਂ sps Parmar ਕੋਲ ਆਉਂਦਾ ਆ, ਜਾਂ ਇਸ ਤੋਂ ਪਹਿਲਾਂ ਦੀ ਜਿਹੜੀ ਉੱਥੇ ਡਰਾਈਵਿੰਗ ਲਾਇਸੈਂਸ ਵਾਲਾ ਜਿਹੜਾ ਘੁਟਾਲਾ ਜਿਹੜੇ ਸਰਕਾਰ ਨੇ ਕਿਹਾ, ਉਹ ਪਿਛਲੇ ਲੰਮੇ ਸਮੇਂ ਤੋਂ ਵਿਜੀਲੈਂਸ ਦੇ ਦਫ਼ਤਰਾਂ ਦੇ ਵਿੱਚ ਫਾਈਲਾਂ ਜਿਹੜੀਆਂ ਵਾ ਉਹ ਘੱਟੇ ਦੇ ਵਿੱਚ ਹੇਠਾਂ ਦੱਬੀਆਂ ਹੋਈਆਂ ਸੀ ਜਾਂ ਠੰਡੇ ਬਸਤੇ ਵਿੱਚ ਪਾਈਆਂ ਹੋਈਆਂ?
ਹੂੰ। ਹੂੰ।
ਇਹ ਹੁਣ ਸਰਕਾਰ ਜਦੋਂ ਪੂਰੀ ਜਾਣਕਾਰੀ ਸਾਂਝੀ ਕਰੇਗੀ। ਫਿਲਹਾਲ ਤੇ ਇਹੀ ਖਬਰ ਆ ਰਹੀ ਹੈ ਕਿ ਪੰਜਾਬ ਸਰਕਾਰ ਨੇ ਡਰਾਈਵਿੰਗ ਲਾਇਸੈਂਸ ਘੁਟਾਲੇ ਦੇ ਵਿੱਚ ਇਹਨਾਂ ਤਿੰਨ ਅਫਸਰਾਂ ਨੂੰ ਸਸਪੈਂਡ ਕਰ ਦਿੱਤਾ ਹੈ।
ਹੂੰ। ਜੀ, ਇਹ ਤਮਾਮ ਜਾਣਕਾਰੀ ਸਾਂਝੀ ਕਰਨ ਲਈ ਬਹੁਤ ਬਹੁਤ ਸ਼ੁਕਰੀਆ ਜੀ।